ਉਹ ਵੀ ਮਿੱਤਰੋ, ਆਪਾਂ ਆ ਗਏ ਆਪਣੀ ਮੋਟਰ ਤੇ ਜਾਮਣੂ ਬੀਜਣ। ਤੇ ਕਹਿੰਦੇ ਸਾਬਤ ਜਾਮਣੂ ਬੀਜਣਾ ਚਾਹੀਦਾ ਵੀ ਉਹ ਸਹੀ ਉੱਗਦਾ। ਆਪਾਂ ਦੋਵੇਂ ਲੈ ਆਏ, ਇੱਕ ਗਿਟਕ ਇੱਕ ਸਾਬਤ ਜਾਮਣੂ, ਆਪਾਂ ਦੋਵੇਂ ਬੀਜਾਂਗੇ। ਹਾਂਜੀ, ਫਿਰ ਦਿਖਾਵਾਂਗੇ ਤੁਹਾਨੂੰ ਬੂਟਾ ਉੱਗਦਾ। ਜੰਮੂ ਲੱਗਦੇ ਲੱਗ ਜਾਣਗੇ 10 ਕੁ ਸਾਲ, ਥੋੜਾ ਕਰ ਲਿਓ ਵੇਟ। ਚੱਲ ਔਖੇ ਸੌਖੇ ਹੋ ਕੇ। ਹਾਂਜੀ, ਆ ਗਿਆ। ਲਓ ਜੀ, ਬਾਬੇ ਨੇ ਲੱਗਦਾ ਫੇਰ ਐਨੂੰ ਕਟਾਈ ਕਰਤੀ। ਕਾਹਨੂੰ ਐ ਕਰਦਾ ਐ, ਮਾੜਾ ਪਰਾਂ ਰੱਖ ਤੇ ਐ ਮੂੰਗੀ ਚ ਨਾ ਲਿਆ ਇੱਧਰ ਬਈ ਬਾਬਾ। ਸਪਰੇਆਂ ਪੰਜ ਹੋਈਆਂ, ਛੇਵੀਂ ਪਈ ਐ ਅਜੇ ਕਰਨ ਵਾਲੀ। ਤੁਸੀਂ ਕਰ ਲਓ ਬਈ ਮਿੰਨਤ ਕੋਈ, ਕਿਤੇ ਮੰਨ ਲਏ ਭੋਰਾ। ਹੋਰ ਜੀ, ਬੱਦਲ ਨੇ ਤਾਂ ਉੱਧਰ ਦੇਖੋ ਲੰਬ ਠਾ ਛੱਡੀ ਆ, ਦੇਖ ਦੇਖ ਕੇ ਡਰ ਆਈ ਜਾਂਦਾ। ਮੈਨੂੰ ਤਾਂ ਲੱਗਦਾ ਘਰ ਵਾਸਤੇ ਹੀ ਤੋੜ ਲਈਏ ਜਿਹੜੀਆਂ ਕੋਈ 2-4 ਕਿਲੋ ਤੋੜਨੀਆਂ, ਬਾਕੀ ਤਾਂ ਤਵੀਆਂ ਪਾ ਕੇ ਖਿਲਾਰ ਦਈਏ ਟਰੈਕਟਰ ਪਿੱਛੇ ਲੱਗਦਾ। ਚਲੋ, ਆ ਗਿਆ ਭਾਈ ਐਨੂੰ, ਚੱਕ ਤੇ ਫੱਟੇ। ਹਾਂ, ਖਿੱਚਦੀ ਰੇਸ ਐਨੂੰ। ਆਪਾਂ ਮਿਲਦੇ ਆਂ ਫੇਰ ਇੱਕ ਵਾਰੀ ਆ ਕਿਣਮਣ ਕਿਣਮਣ ਹਟ ਜੇ ਮਾੜੀ ਜਿਹੀ, ਠੀਕ ਹੈ ਜੀ। ਉਹ ਮੋਟਰ ਦੇ ਆਈ ਅੰਦਰ। ਮੀਂਹ ਤੇਜ਼ ਆ, ਬਹੁਤ ਤੇਜ਼ ਆ ਜੀ ਮੀਂਹ। ਦਿਖਾਵਾਂਗੇ ਤੁਹਾਨੂੰ ਵੀ ਸਭ ਕੁਝ, ਮੂੰਗੀ ਵੀ ਦਿਖਾਵਾਂਗੇ ਤੁਹਾਨੂੰ ਕਿਵੇਂ ਨਿਕਲਦੀ ਆ, ਵੱਢਾਂਗੇ, ਕਿੰਨੀ ਨਿਕਲੀ ਕਿੰਨੀ ਨਹੀਂ। ਘਾਹ ਜੇ ਕਰਕੇ ਲੱਗਦੀ ਆ ਡੱਬ ਖੜੱਬੀ, ਪਰ ਨਿਕਲੂਗੀ। ਓਕੇ ਗਾਇਸ, ਨੈਕਸਟ ਵਲੌਗ ਵਾਸਤੇ ਵੇਟ ਕਰੋ, ਤੁਹਾਡਾ ਆਪਦਾ ਉਹੀ। ਓਕੇ।